ਆਪਾਂ ਆ ਗਏ ਹਾਂ ਉਹ ਇਸ ਤਰ੍ਹਾਂ ਦਾ ਉਹ ਕਿਹਾ ਜਾਂ ਆਪ ਨੂੰ ਦੱਸ ਕਹਾਣਾ ਕਰਿਆ ਨਾ ਉਹ ਜਿਹੜੀ ਪਬਲਿਕ ਕਾ ਉਹ ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਛਰਨੇ ਦੇ ਵਿੱਚ ਨਹਾ ਰਹੇ ਹੋ ਵ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦਰਸਲ ਜਿਹੜਾ ਹੀ ਕੁਝ ਹੋਇਆ ਹੈ ਇੱਥੇ ਇਹਨਾਂ ਸਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪਰ ਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਹੇ ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉਥੇ ਹੀ ਦੇਖੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਛਰਨੇ ਦੇ ਵਿੱਚੋਂ ਜਿਵੇਂ ਹੀ ਸੱਪ ਨਿਕਲਦਾ ਹੈ ਤਾਂ ਲੋਕਾਂ ਦੇ ਵਿੱਚ ਤਾਂ ਹੜਕਾਂ ਪਮਚ ਜਾਂਦਾ ਹੈ ਚੀਕ ਚਿਹਾੜਾ ਪੈ ਜਾਂਦਾ ਹੈ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ बहाਵ ਦੇ ਨਾਲ ਆ ਜਾਂਦਾ ਉਸ ਨੂੰ ਸੁਰੱਖਿਆ ਤੋਂ ਬਾਹਰ ਕੱਢ ਲਿਆ ਗਿਆ ਤੇ ਸਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਥਾਵਾਂ ਉੱਤੇ ਜੇਕਰ ਤੁਸੀਂ ਜਾਣਿਓ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰ ਦਿਓ ਤੇ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਹਾਂ ਜੀ ਇਹ ਆਇਆ ਇਹ ਆਇਆ ਇਹ ਆਇਆ ਕੋਈ ਆਵਾਜ਼

ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦਰ ਅਸਲ ਜਿਹਾਈ ਕੁਝ ਹੋਇਆ ਹੈ ਇੱਥੇ ਇਹਨਾਂ ਸਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ ਜਿੱਥੇ ਗਰਮੀਆਂ ਦੇ ਚੱਲਣ ਨਾਲ ਲੋਕ ਜਿਹੜੇ ਨੇ ਕੈਂਪਟੀਫੋਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉੱਥੇ ਹੀ ਦੇਖੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਸੱਪ ਨਿਕਲਦਾ ਤਾਂ ਲੋਕਾਂ ਦੇ ਵਿੱਚ ਤਾਂ ਹੜਕ ਕੰਪਮਚ ਜਾਂਦਾ ચીਖ ਚਿਹੜਾ ਪੈ ਜਾਂਦਾ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ बहाव ਦੇ ਨਾਲ ਆ ਜਾਂਦਾ ਉਸ ਨੂੰ ਸੁਰੱਖਿਆਤ ਬਾਹਰ ਕੱਢ ਲਿਆ ਗਿਆ ਤੇ ਸੈਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਤਾਂ ਮਾਤੇ ਜੇਕਰ ਤੁਸੀਂ ਜਾਣਦੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਕਿ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰੋ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਇਹ ਨਾ ਯਾਰ ਇਹ ਕਹਿੰਦਾ ਕੋਈ ਯਾਰ ਉਹਦੇ ਕਿਸ ਤਰ੍ਹਾਂ ਦਾ ਲਾਹ ਜਾਨ ਪਰ ਲਿਖਿਆ ਹੈ ਬਿਲਕੁਲ ਸਾਫ ਕਮਾਂਡਾ ਕਰਦੇ ਨਾ ਉਹ ਜਿਹੜੀ ਪਬਲਿਕ ਬਣਾ ਰਿਹਾ ਹੈ ਹਾਂ ਜੀ ਉਹ ਯਾਰ ਯਾਰ ਇਹ ਕਿਹੜਾ ਤੋਆ ਉਹਨੇ ਕਿਸ ਤਰ੍ਹਾਂ ਦਾ ਉਹਨੇ ਕਿਹਾ ਯਾਰ ਮਲੂਸ ਤਾਂ ਹਰ ਨਵ ਜਾਈ ਕਮਿਟ ਪੋਰਟ ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਚਰਨੇ ਦੇ ਵਿੱਚ ਨਹਾ ਰਹੇ ਹੋ ਵ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦਰਿਸਲ ਜਿਹਾਈ ਕੁਝ ਹੋਇਆ ਇੱਥੇ ਇਹਨਾਂ ਸੈਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉੱਥੇ ਹੀ ਦੇਖੋ ਕਿ ਕਿੰਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਛਰਨੇ ਦੇ ਵਿੱਚੋਂ ਜਿਵੇਂ ਹੀ ਸੱਪ ਨਿਕਲਦਾ ਹੈ ਤਾਂ ਲੋਕਾਂ ਦੇ ਵਿੱਚ ਤਾਂ ਹੜਕ ਕੰਪਮਾਟ ਜਾਂਦਾ ਚੀਕ ਚਿਹੜਾ ਪੈ ਜਾਂਦਾ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਅ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ बहाव ਨਾਲ ਆ ਜਾਂਦਾ ਉਹਨੂੰ ਸੁਰੱਖਿਆ ਤੋਂ ਬਾਹਰ ਕੱਢ ਲਿਆ ਗਿਆ ਤੇ ਸਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜੀਆਂ ਥਾਵਾਂ ਉੱਤੇ ਜੇਕਰ ਤੁਸੀਂ ਜਾਣੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰੋ ਤੇ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਹਾਂ ਜੀ ਇਹ ਨਾ ਯਾਰ ਇਹ ਕਹਾਂ ਕੋਈ ਯਾਰ

ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦੇਰਸਲ ਜਿਹਹਾਈ ਕੁਝ ਹੋਇਆ ਹੈ ਇੱਥੇ ਇਹਨਾਂ ਸਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਹੇ ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉਥੇ ਹੀ ਦੇਖੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਸੱਪ ਨਿਕਲਦਾ ਤਾਂ ਲੋਕਾਂ ਦੇ ਵਿੱਚ ਤਾਂ ਹੜਕਾਂ ਪਮਚ ਜਾਂਦਾ ਚੀਕ ਚਿਹਾੜਾ ਪੈ ਜਾਂਦਾ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ बहाਵ ਦੇ ਨਾਲ ਆ ਜਾਂਦਾ ਉਸ ਨੂੰ ਸੁਰੱਖਿਆਤ ਬਾਹਰ ਕੱਢ ਲਿਆ ਗਿਆ ਤੇ ਸਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੇ ਥਾਵਾਂ ਉੱਤੇ ਜੇਕਰ ਤੁਸੀਂ ਜਾਣੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰੋ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਹਾਂ ਜੀ ਇਹ ਨਾ ਯਾਰ ਇਹ ਕਹਿਣਾ ਕੋਈ ਯਾਰ ਤੁਸੀਂ ਕਿਹ ਤੋਂ ਰਹਿਣਾ ਲਾਓ तो लिख रहे हैं यहां पे बिल्कुल साफ कमांड कर देना ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦਰ ਅਸਲ ਜਿਹਾਈ ਕੁਝ ਹੋਇਆ ਹੈ ਇੱਥੇ ਇਹਨਾਂ ਸਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ ਜਿੱਥੇ ਗਰਮੀਆਂ ਦੇ ਚੱਲਦਿਆਂ ਲੋਕ ਜਿਹੜੇ ਨੇ ਕੈਂਪਟੀ ਫੋਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉੱਥੇ ਹੀ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਸੱਪ ਨਿਕਲਦਾ ਤਾਂ ਲੋਕਾਂ ਦੇ ਵਿੱਚ ਤਾਂ ਹੜਕ ਕੰਪ ਮਚ ਜਾਂਦਾ ਚੀਕ ਚਿਹਾੜਾ ਪੈ ਜਾਂਦਾ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ बहाव ਨਾਲ ਆ ਜਾਂਦਾ ਉਸ ਨੂੰ ਸੁਰੱਖਿਆਤ ਬਾਹਰ ਕੱਢ ਲਿਆ ਗਿਆ ਤੇ ਸੈਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹਾਂ ਤਹਾਮਾ ਉੱਤੇ ਜੇਕਰ ਤੁਸੀਂ ਜਾਣਿਓ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰ ਦਿਓ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਹਾਂ ਜੀ ਇਹ ਹੈ ਕੋਈ ਹਾਂ ਉਹਦੇ ਕਿਹਸ ਤੋਂ ਰੰਗ ਆਉਂਦਾ ਉਹ ਲਿਖ ਰਿਹਾ ਹੈ ਯਾਰ ਬਿੰਦੂ ਸਾਹਿਬ ਕਮਾਂਡਾ ਕਰ ਦਿਨ ਨਾ ਉਹ ਜਿਹੜੀ ਪਬਲਿਕ ਬਹੁਤ ਹੈ ਸੋ ਯਾਰ ਉਹ ਕਿਸ ਤਰ੍ਹਾਂ ਦਾ ਉਹ ਕਿਵੇਂ ਆ ਗਏ ਯਾਰ ਬਿਲਕੁਲ ਸੱਹਾਂ ਦਾ ਕਹਿੰਦੇ ਨਾ ਉਹ ਜਾਈ ਕਪੜੀ ਕੋਰ ਬਣ ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਛਰਨੇ ਦੇ ਵਿੱਚ ਨਹਾ ਰਹੇ ਹੋ ਵ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦਰ ਅਸਲ ਜਿਹਾਈ ਕੁਝ ਹੋਇਆ ਹੈ ਇੱਥੇ ਇਹਨਾਂ ਸਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪਰ ਸਿੱਧ ਕੈਂਪਟੀ ਫਾਲ ਦੀਆਂ ਬੁਖਾਰਿਆ ਜਿੱਥੇ ਗਰਮੀਆਂ ਦੇ ਚੱਲਦੇ ਲੋਕ ਜਿਹੜੇ ਨੇ ਕੈਂਪਟੀ ਫਾਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉਥੇ ਹੀ ਦੇਖੋ ਕਿ ਕਿੰਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਛਰਨੇ ਦੇ ਵਿੱਚੋਂ ਜਿਵੇਂ ਸੱਪ ਨਿਕਲਦਾ ਤਾਂ ਲੋਕਾਂ ਦੇ ਵਿੱਚ ਤਾਂ ਹੜਕਾਂ ਪਮਚ ਜਾਂਦਾ ਚੀਕ ਚਿਹਾੜਾ ਪੈ ਜਾਂਦਾ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ ਵਹਾਅ ਦੇ ਨਾਲ ਆ ਜਾਂਦਾ ਉਸ ਨੂੰ ਸੁਰੱਖਿਆਤ ਬਾਹਰ ਕੱਢ ਲਿਆ ਗਿਆ ਤੇ ਸਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਥਾਵਾਂ ਉੱਤੇ ਜੇਕਰ ਤੁਸੀਂ ਜਾਣਿਓ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰ ਦਿਓ ਪਰ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਆ ਗਿਆ ਇਹ ਨਾ ਕੋਈ ਆ पूरा जा बोल के कह रहा है यहां पे बिल्कुल साहब कमांड कर ਤੁਸੀਂ ਕਦੇ ਸੋਚਿਆ ਕਿ ਤੁਸੀਂ ਆਰਾਮ ਦੇ ਨਾਲ ਝਰਨੇ ਦੇ ਵਿੱਚ ਨਹਾ ਰਹੇ ਹੋਵੋ ਤੇ ਅਚਾਨਕ ਇੱਕ ਸੱਪ ਆ ਜਾਵੇ ਤਾਂ ਤੁਹਾਡਾ ਕੀ ਹਾਲ ਹੋਵੇਗਾ ਦਰ ਅਸਲ ਜਿਹਾਈ ਕੁਝ ਹੋਇਆ ਹੈ ਇੱਥੇ ਇਹਨਾਂ ਸਲਾਨੀਆਂ ਦੇ ਨਾਲ ਇਹ ਤਸਵੀਰਾਂ ਤੁਹਾਨੂੰ ਪ੍ਰਸਿੱਧ ਕੈਂਪਟੀ ਫਾਲ ਦੀਆਂ ਵਿਖਾ ਰਿਹਾ ਜਿੱਥੇ ਗਰਮੀਆਂ ਦੇ ਚੱਲਣ ਨਾਲ ਲੋਕ ਜਿਹੜੇ ਨੇ ਕੈਂਪਟੀਫੋਲ ਨਹਾਣ ਦੇ ਲਈ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਨੇ ਪਰ ਉੱਥੇ ਹੀ ਦੇਖੋ ਕਿ ਕਿੱਡੀ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਮੌਜੂਦ ਸਨ ਤੇ ਝਰਨੇ ਦੇ ਵਿੱਚੋਂ ਜਿਵੇਂ ਸੱਪ ਨਿਕਲਦਾ ਤਾਂ ਲੋਕਾਂ ਦੇ ਵਿੱਚ ਤਾਂ ਹੜਕ ਕੰਪਮਚ ਜਾਂਦਾ ਚੀਕ ਚਿਹਾੜਾ ਪੈ ਜਾਂਦਾ ਲੋਕ ਡਰ ਦੇ ਮਾਰੇ ਇੱਧਰ ਉੱਧਰ ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸਥਾਨਕ ਪ੍ਰਸ਼ਾਸਨ ਨੇ ਦੱਸਿਆ ਕਿ ਜਿਹੜਾ ਸੱਪ ਪਾਣੀ ਦੇ बहाव ਨਾਲ ਆ ਜਾਂਦਾ ਉਸ ਨੂੰ ਸੁਰੱਖਿਆਤ ਬਾਹਰ ਕੱਢ ਲਿਆ ਗਿਆ ਤੇ ਸੈਲਾਨੀਆਂ ਨੂੰ ਵੀ ਅਪੀਲ ਕੀਤੀ ਗਈ ਕਿ ਅਜਿਹੀਆਂ ਤਹਾਮਾ ਉੱਤੇ ਜੇਕਰ ਤੁਸੀਂ ਜਾਣੇ ਹੋ ਤਾਂ ਸਾਵਧਾਨੀ ਜ਼ਰੂਰ ਰੱਖੋ ਤੇ ਜੇਕਰ ਕੋਈ ਅਜਿਹੀ ਦਿੱਕਤ ਆਉਂਦੀ ਹੈ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕਰੋ ਤਸਵੀਰਾਂ ਵੇਖੋ ਕਿ ਕਿਵੇਂ ਹੀ ਜਿਵੇਂ ਹੀ ਸੱਪ ਨਿਕਲ ਪੈਂਦਾ ਹੈ ਤਾਂ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਹੜਕੰਪ ਮਤ ਜਾਂਦਾ ਹੈ ਜਾਨ ਬਚਾਉਣ ਦੇ ਮਾਰੇ ਇੱਧਰ ਉੱਧਰ ਭੱਜਣ ਲੱਗ ਪੈਂਦੇ ਨੇ ਇਹਨਾਂ ਯਾਰ ਇਹਨਾਂ ਯਾਰ ਇਹ ਕਹਿਣਾ ਕੋਈ ਯਾਰ ਤੁਸੀਂ ਕਿਸ ਤਰ੍ਹਾਂ ਦਾ ਲਾਹ ਲਾਓ ਉਹ ਲਿਖ ਰਿਹਾ ਹੈ ਬਿੰਦੂ ਸਾਹਿਬ ਕਮਾਂਡਾ ਕਰ ਦੇਣਾ ਉਹ ਜਾਰੀ ਪਬਲਿਕ ਬੋਲ ਰਿਹਾ ਹੈ